ਵੇਖੋ ਜੀ ਇੱਧਰ ਆ ਕੀੜੇ, ਕੀੜੇ ਵੇਖੋ ਜੀ, ਸਾਡੇ ਇੰਨੇ ਕੀੜੇ ਨਿਕਲਦੇ, ਇਹਨਾਂ ਦਾ ਕੋਈ ਹੱਲ ਦੱਸੋ। ਇਹ ਤਾਂ ਨਾ ਹੋ ਵੇਖੋ ਜੀ, ਤਾਂ ਤੱਕ ਕੰਧ ਤੇ ਚੜ੍ਹ ਗਏ ਸਾਰੇ। ਆਹ ਸੀ ਕਟਾਰਾਂ ਇਹਨਾਂ ਨੂੰ ਖਾਈ ਜਾਂਦੀਆਂ, ਤਾਂ ਤੱਕ ਸਾਰੇ ਚੜ੍ਹ ਗਏ। ਕੀ ਕੋਈ ਇਹਨਾਂ ਦਾ ਹੱਲ? ਇੰਨੇ ਜੀ ਕੀੜੇ ਰਹੇ ਰੱਬ ਦਾ ਨਾਂ। ਇੱਕ ਇੱਥੇ ਨਿਕਲਿਆ ਹੈ ਤੇ ਆਹ ਵੇਖੋ ਜੀ ਕੀ ਹਾਲ ਹੋਇਆ ਪਿਆ ਇਹਨਾਂ ਦਾ। ਆਹ ਸੀ ਜੀ, ਵੇਖੋ ਇੱਧਰ ਇਸ ਤਰ੍ਹਾਂ। ਵੇਖੋ, ਪਤਾ ਨਹੀਂ ਕੀ ਤਾਂ ਥੱਲਿਓਂ ਨਾ ਫਰਸ਼ ਖੋਖਲੀ ਕਰ ਰੱਖੀ ਸਾਰੀ ਇਹਨਾਂ ਕੀੜਿਆਂ ਨੇ। ਹਾਲ ਵੇਖੋ ਜੀ ਕੀ ਕਰਤਾ। ਐਂ ਤਾਂ ਤੱਕ ਸਾਰੇ ਤੁਰੇ ਫਿਰਦੇ ਆ। ਇੱਕ ਆ ਇੱਥੇ ਉਰੇ ਨਿਕਲਿਆ ਆ ਤੇ ਇੱਕ ਆ ਇੱਥੇ ਜੀ ਸੀਗੇ, ਇੱਥੇ ਜੀ, ਇੱਥੇ ਤਾਂ ਹਾਲੇ ਟਿਕਾ ਘੱਟ ਹੈ ਜੀ। ਜੇ ਮਾੜੀ ਧੁੱਪ ਨਿਕਲਦੀ ਉਦੇ ਇਹ ਆਪਦਾ ਕਰਾਮਾਤ ਕਰਨ ਲੱਗ ਜਾਂਦੇ ਆ। ਚਲੋ ਕੀ ਕਰ ਸਕਦੇ ਹਾਂ ਜੀ, ਪੁਰਾਣੇ ਹੀ ਆ ਇਹ ਇੱਥੇ। ਹਾਂਜੀ, ਆਪਣੇ ਤੁਹਾਨੂੰ ਪਤਾ ਹੀ ਹੈ ਨਾ, ਉੱਥੇ ਤੁਲਸੀ ਸੀਗੀ ਲਾਈ ਵੀ ਤੇ ਉਹ ਸਾਰੀ ਹੁਣ ਸੁੱਕ ਗਈ ਆ ਤੇ ਹੁਣ ਆਪਾਂ ਝਾੜ ਲਈ ਸਾਰੀ ਉਹਦੇ ਤੋਂ ਤੇ ਆਹ ਸੀ ਝਾੜ ਲਈ। ਹੁਣ ਆਪਾਂ ਇਹਦਾ ਇਹਨੂੰ ਸਾਰੀ ਨੂੰ ਸਾਫ਼ ਸੁਥਰੀ ਕਰਕੇ ਹੈ ਨਾ ਵਧੀਆ ਉਹ ਕਰ ਲਾਂਗੇ, ਇਹਦਾ ਪਾਊਡਰ ਬਣਾ ਲਾਂਗੇ। ਤੇ ਪਹਿਲਾਂ ਇਹਨੂੰ ਐ ਮਸਲ ਲਾਂਗੇ, ਫਿਰ ਇਹਨੂੰ ਛਾਣ ਲਾਂਗੇ, ਫਿਰ ਇਹਦੀ ਪੈਕਿੰਗ ਕਰ ਦਿਆਂਗੇ ਹੈ ਨਾ। ਤੇ ਕਿਉਂਕਿ ਜੀ ਕਿਸੇ ਵੇਲੇ ਕੋਈ ਆਪਾਂ ਨੂੰ ਸਰਦੀ, ਖੰਘ, ਜ਼ੁਕਾਮ ਕੋਈ ਵੀ ਦੀ ਪ੍ਰੋਬਲਮ ਹੁੰਦੀ ਹੈ ਨਾ, ਤੇ ਇਹਨੂੰ ਚਾਹ 'ਚ ਪਾ ਕੇ ਸ਼ਹਿਦ ਨਾਲ ਤੇ ਉਂਝ ਵੀ ਹੈ ਨਾ ਆਪਾਂ ਇਹਨੂੰ ਖਾ ਸਕਦੇ ਹਾਂ, ਪਾਣੀ 'ਚ ਘੋਲ ਕੇ ਪੀ ਸਕਦੇ ਹਾਂ। ਤੇ ਰੇਸ਼ਾ ਰੂਸ਼ੇ ਦੀ ਪੁਰਾਣੀ ਤੋਂ ਪੁਰਾਣੀ ਵੀ ਕੋਈ ਵੀ ਪ੍ਰੋਬਲਮ ਹੋਵੇ ਸਹੀ ਹੋ ਜਾਂਦੀ ਹੈ ਜੀ। ਤੇ ਆਪਣੇ ਤਾਂ ਸੁੱਖ ਨਾਲ ਬਹੁਤ ਹੁੰਦੀ ਆ। ਹੁਣ ਉਹ ਚੰਗੇ ਚੰਗੇ ਡਾਹਣੇ ਰਹਿ ਗਏ ਆ ਉੱਥੇ ਸਾਰੇ, ਤੇ ਫਿਰ ਆਪਾਂ ਉਹਨੂੰ ਦੁਬਾਰਾ ਪਾਣੀ ਪੂਣੀ ਪਾਵਾਂਗੇ, ਫਿਰ ਉਹ ਹਰੇ ਹੋ ਜਾਂਦੇ ਆ। ਬਾਕੀ ਥੱਲਿਓਂ ਹੌਲੀ ਸਾਰੀ ਸਫਾਈ ਕਰਾਂਗੇ ਉਹਦੀ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਇਹਦੀ, ਤੇ ਹੁਣ ਆਪਾਂ ਇਹਨੂੰ ਭੋਰ ਲਗੇ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜਦੋਂ ਆਪਾਂ ਇਹਨੂੰ ਛਾਣਨ ਲੱਗੇ। ਘਰੇ ਸੀਗੇ ਸਹਿਜ ਦੇ ਡੈਡੀ, ਚਲੋ ਮੈਂ ਇੰਨਾ ਕੁ ਆਪਾਂ ਇਹ ਕੰਮ ਕਰਦੇ ਹਾਂ ਅੱਜ। ਫਿਰ ਜੇ ਮੀਂਹ ਪੈ ਗਿਆ ਤਾਂ ਜੀ ਇਹ ਸਲਾਬੀ ਹੋ ਜੂ, ਫਿਰ ਇਹ ਕਿਸੇ ਕੰਮ 'ਚ ਨਹੀਂ ਆਉਣੀ ਹੈਗੀ ਹੈ ਨਾ। ਹੁਣ ਆਪਾਂ ਕੇਰਾਂ ਸਾਰੀ ਉਹ ਕਰ ਲਈ ਆ।
ਚੰਗ ਘਰ ਦੀ ਬਣੀ ਚੀਜ਼ ਤਾਂ ਜੀ ਇੰਨੀ ਕੋਈ ਮਿਲਦੀ ਨਹੀਂ ਹੈਗੀ ਹੈ। ਇਸ ਚੀਜ਼ ਮੰਨ ਲਓ ਸੁੱਕੀ ਤੁਲਸੀ ਦਾ ਕੋਈ ਮੁੱਲ ਹੀ ਨਹੀਂ ਹੈਗਾ ਜੀ, ਇੰਨੀ ਵਧੀਆ ਚੀਜ਼ ਹੈ ਇਹ। ਇਹ ਚੀਜ਼ ਨੂੰ ਉਹੀ ਸਮਝ ਸਕਦਾ ਜਿਹੜੇ ਚੀਜ਼ ਇਹਨਾਂ ਨੂੰ ਵਰਤਦੇ ਆ ਜਾਂ ਇਹਨਾਂ ਦਾ ਉਹਨਾਂ ਨੂੰ ਪਤਾ ਵੀ ਇਹਨਾਂ ਚੀਜ਼ਾਂ ਦੇ ਕੀ ਗੁਣ ਆ, ਕੀ ਫਾਇਦੇ ਆ। ਅਤੇ ਬਾਕੀ ਤਾਂ ਜੀ ਆਪਾਂ ਨੂੰ ਪਤਾ ਹੀ ਹੁਣ ਕੈਮੀਕਲ ਵਾਲੀਆਂ ਦਵਾਈਆਂ ਬੂਟੀਆਂ ਚੱਲੀ ਜਾਂਦੀਆਂ, ਹੈ ਨਾ। ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਕੁਛ ਚਿਰ 'ਚ। ਹੈਲੋ, ਹਾਂਜੀ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ ਜੀ, ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਆਪਾਂ ਤੁਹਾਨੂੰ ਕਰਦੇ ਹਾਂ ਜੀ ਗੱਲਾਂ ਬਾਤਾਂ। ਸ਼ਾਮ ਦਾ ਹੋ ਗਿਆ ਜੀ ਟਾਈਮ, ਸਾਢੇ ਛੇ ਹੋ ਗਏ ਨਾ ਯਾਰ, ਸਾਢੇ ਛੇ ਦਾ ਟਾਈਮ ਹੋ ਗਿਆ ਜੀ ਸ਼ਾਮ ਦਾ। ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਹਾਂਜੀ, ਇਸ ਤਰ੍ਹਾਂ ਆਪਾਂ ਕੈਮਰਾ ਡਾਊਨ ਕਰ ਲਈਏ ਮਾੜਾ ਜਿਹਾ। ਤੇ ਆਪਾਂ ਇਹ ਟੋਪੀ ਬਣਾਈ ਜੀ ਇਸ ਤਰ੍ਹਾਂ ਦੋ ਰੰਗੀ ਅਸੀਂ ਜੀ। ਇਹਦੇ ਬਾਰਡਰ ਇਸ ਤਰ੍ਹਾਂ ਦਾ ਤੇ ਇਹ ਵਾਲੀ ਵਿੱਚ ਗ੍ਰੇ ਕਲਰ ਹੈ ਤੇ ਵਿੱਚ ਡਬਲ ਸ਼ੇਡ ਹੈ ਰੈੱਡ। ਇਸ ਤਰ੍ਹਾਂ ਇਹਦੇ ਵਿੱਚ ਡਿਜ਼ਾਈਨਿੰਗ ਕੀਤੀ ਹੈ। ਤੁਹਾਨੂੰ ਦਿਖਾਉਂਦੇ ਹਾਂ ਜੀ, ਇੱਕ ਮਿੰਟ। ਇਸ ਤਰ੍ਹਾਂ ਇਸ ਤਰ੍ਹਾਂ ਜੀ ਬਹੁਤ ਪਿਆਰੀ ਚੀਜ਼ ਬਣਦੀ ਹੈ। ਆਪਾਂ ਇਹ ਬਸ ਹਾਲੇ ਇੰਨੀ ਕੁ ਬਣਾਈ ਹੈ। ਤੇ ਜੇ ਆਪਾਂ ਆਮ ਆਮ ਤਾਂ ਆਪਾਂ ਅਕਸਰ ਇੱਕ ਤਰ੍ਹਾਂ ਦੀਆਂ ਟੋਪੀਆਂ ਬਣਾਉਂਦੇ ਹੀ ਰਹਿੰਦੇ ਹਾਂ, ਹੈ ਨਾ ਜੀ। ਤੇ ਇਹ ਆਪਾਂ ਟੋਪੀ ਦੇ ਵਿੱਚ ਥੋੜ੍ਹਾ ਡਿਜ਼ਾਈਨ ਪਾਇਆ ਹੈਗਾ ਇਸ ਤਰ੍ਹਾਂ। ਤੇ ਇਹ ਹੁਣ ਆਪਣੀ ਇੱਥੋਂ ਕੁ ਤੱਕ ਬਣ ਗਈ ਹੈ। ਮੈਂ ਇੱਕ ਸਿਲਾਈ ਤੇ ਕੁੰਡੇ ਕਰ ਲਾਂ, ਉਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ। ਕੋਈ ਇੱਧਰ ਆਇਆ ਮਾੜਾ ਜਿਹਾ ਵੇਖਿਓ।